ਏਸ਼ੀਆ ਦੀ ਸਭ ਤੋਂ ਵੱਡੀ ਸਬਜ਼ੀ ਮੰਡੀ ਵੱਲਾ ਅੰਮ੍ਰਿਤਸਰ ਵਿਖੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਵਪਾਰੀ ਸਬਜ਼ੀਆਂ ਅਤੇ ਫਲ ਫਰੂਟ ਲੈ ਕੇ ਆਉਂਦੇ ਹਨ ਅਤੇ ਵੱਡੇ ਪੱਧਰ ਤੇ ਇੱਥੇ ਸਬਜ਼ੀਆਂ ਫਰੂਟ ਦਾ ਕਾਰੋਬਾਰ ਹੁੰਦਾ ਹੈ। ਸਬਜ਼ੀ ਮੰਡੀ ਦੇ ਪ੍ਰਧਾਨ ਗੁਰਸੇਵਕ ਸਿੰਘ ਅਤੇ ਜਨਰਲ ਸੈਕਟਰੀ ਸੁਰਿੰਦਰ ਬਿੰਦਰਾ ਨੇ ਜਾਣਕਾਰੀ ਦਿੰਦੇ ਕਿਹਾ ਕਿ ਪਿਛਲੇ ਕਈ ਸਾਲਾਂ ਤੋਂ ਉਹਨਾਂ ਦੀ ਕਮਿਸ਼ਨ ਪੰਜ ਪ੍ਰਤੀਸ਼ਤ ਹੈ, ਜਦਕਿ ਦੇਸ਼ ਦੇ ਹੋਰਨਾਂ ਸੂਬਿਆਂ ਦੇ ਵਿੱਚ ਆੜ੍ਹਤੀਆਂ ਦੀ ਕਮਿਸ਼ਨ ਛੇ ਤੋਂ ਲੈ ਕੇ ਅੱਠ ਪ੍ਰਤੀਸ਼ਤ ਹੈ। ਉਹਨਾਂ ਕਿਹਾ ਕਿ ਇੰਨੀ ਕਮਿਸ਼ਨ ਦੇ ਵਿੱਚ ਅੱਜਕੱਲ੍ਹ ਦੀ ਇੰਨੀ ਮਹਿੰਗਾਈ ਦੇ ਵਿੱਚ ਗੁਜ਼ਾਰਾ ਕਰਨਾ ਬਹੁਤ ਮੁਸ਼ਕਿਲ ਹੈ ਅਤੇ ਮਹਿੰਗਾਈ ਦੀ ਮਾਰ ਕਾਰਨ ਉਹਨਾਂ ਦੇ ਖਰਚੇ ਵੀ ਪੂਰੇ ਨਹੀਂ ਹੋ ਰਹੇ। ਇਸ ਕਰਕੇ ਉਹਨਾਂ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਕਮਿਸ਼ਨ ਵੀ ਅੱਠ ਪ੍ਰਤੀਸ਼ਤ ਤੋਂ ਲੈ ਕੇ ਦਸ ਪ੍ਰਤੀਸ਼ਤ ਤੱਕ ਕੀਤੀ ਜਾਵੇ।
Fastway ਚੈਨਲ ਵੇਖ ਰਹੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਸਬਜ਼ੀ ਮੰਡੀ ਦੇ ਵਿੱਚ ਇੱਥੋਂ ਦੇ ਆੜ੍ਹਤੀਆਂ ਨਾਲ ਗੱਲ ਕਰਾਂਗੇ, ਜਿਹੜੀ ਕਿ ਬੜੇ ਪੁਰਾਣੇ ਸਮੇਂ ਤੋਂ ਲੈ ਕੇ ਆੜ੍ਹਤੀਆਂ ਦੀ ਕਮਿਸ਼ਨ ਪੰਜ ਪਰਸੈਂਟ ਬਣਦੀ ਸੀ, ਜਦ ਕਿ ਦੇਸ਼ ਦੇ ਕਈ ਸੂਬਿਆਂ ਵਿੱਚ ਇਹ ਕਮਿਸ਼ਨ ਛੇ ਤੋਂ ਲੈ ਕੇ ਅੱਠ ਪਰਸੈਂਟ ਤੱਕ ਬਣਦੀ ਹੈ ਤੇ ਕਿਤੇ ਨਾ ਕਿਤੇ ਇੱਥੇ ਮੰਡੀ ਦੇ ਵਿੱਚ ਆੜ੍ਹਤੀ ਪਰੇਸ਼ਾਨ ਹਨ, ਕਿਉਂਕਿ ਉਹਨਾਂ ਨੂੰ ਉਹ ਬਣਦੀ ਇਹਨਾਂ ਦੀ ਕਮਿਸ਼ਨ ਨਹੀਂ ਮਿਲ ਰਹੀ, ਜਿਸ ਕਰਕੇ ਆੜ੍ਹਤੀ ਪਰੇਸ਼ਾਨ ਹਨ। ਤੇ ਅਸੀਂ ਸਬਜ਼ੀ ਮੰਡੀ ਦੇ ਸੈਕਟਰੀ ਸੁਰਿੰਦਰ ਬਿੰਦਾ ਬਿੰਦਰਾ ਜੀ ਨਾਲ ਗੱਲ ਕਰਨੀ ਚਾਹਾਂਗੇ, ਕੀ ਕਹਿਣਗੇ ਉਹ? ਹਾਂਜੀ ਸਰ।
ਸਭ ਤੋਂ ਪਹਿਲਾਂ ਮੈਂ ਕਿ ਸਾਡੀ ਜਿਹੜੀ ਆੜ੍ਹਤ ਸੀ ਉਹ ਉੱਨੀ ਸੌ ਅਠਾਨਵੇਂ ਦੇ ਵਿੱਚ ਵਧਾ ਕੇ ਸਰਕਾਰ ਨੇ ਪੰਜ ਪਰਸੈਂਟ ਕੀਤੀ ਸੀ। ਉਸ ਤੋਂ ਬਾਅਦ ਅੱਜ ਤੇਤੀ ਚੌਂਤੀ ਸਾਲ ਹੋ ਚੱਲੇ ਆ, ਕਦੀ ਆੜ੍ਹਤ ਨਹੀਂ ਵਧਾਈ। ਇਸ ਸੰਬੰਧ ਵਿੱਚ ਅਸੀਂ ਅਲੱਗ-ਅਲੱਗ ਸਰਕਾਰਾਂ ਨੂੰ ਸਮੇਂ-ਸਮੇਂ ਸਿਰ ਰਿਪਰੈਜ਼ੈਂਟੇਸ਼ਨਾਂ ਭੇਜਦੇ ਰਹੇ ਹਾਂ ਕਿ ਸਾਡੇ ਜਿਹੜੇ ਜਿਸ ਤਰ੍ਹਾਂ ਮਹਾਰਾਸ਼ਟਰ ਹੈ, ਉੱਥੇ ਅੱਠ ਪਰਸੈਂਟ ਆੜ੍ਹਤ ਹੈ, ਗੁਜਰਾਤ ਹੈ, ਉੱਥੇ ਵੀ ਅੱਠ ਪਰਸੈਂਟ ਹੈ, ਦਿੱਲੀ ਛੇ ਪਰਸੈਂਟ ਹੈ, ਰਾਜਸਥਾਨ ਹੈ, ਸਾਰੀਆਂ ਦੂਜੀਆਂ ਸਟੇਟਾਂ ਜਿਹੜੀਆਂ ਨਾ ਸਾਡੇ ਤੋਂ ਵੱਧ ਆੜ੍ਹਤ ਹੈਗੀ ਉੱਥੇ, ਇੱਥੇ ਪੰਜ ਪਰਸੈਂਟ ਹੈ। ਤੇਤੀ ਸਾਲਾਂ ਵਿੱਚ ਜਿਹੜਾ ਪਹਿਲੇ ਉੱਨੀ ਸੌ ਅਠਾਨਵੇਂ ਦੇ ਵਿੱਚ ਮੁਲਾਜ਼ਮ ਪੰਜ ਸੱਤ ਹਜ਼ਾਰ ਰੁਪਇਆ ਤਨਖਾਹ ਲੈਂਦਾ ਸੀ, ਅੱਜ ਉਹ ਵੀ ਪੱਚੀ ਹਜ਼ਾਰ ਰੁਪਇਆ ਲੈਣ ਡਿਆ। ਜਿਹੜੇ ਬੈਂਕਾਂ ਦੇ ਵਿਆਜ ਬਹੁਤ ਘੱਟ ਸੀ, ਉਹ ਅੱਜ ਕਿੰਨੇ ਵਧੇ ਹੈ। ਫਿਰ ਮੁਲਾਜ਼ਮਾਂ ਦੇ ਖਰਚੇ, ਦੁਕਾਨਾਂ ਦੇ ਖਰਚੇ, ਚਾਵਾਂ ਦੇ ਖਰਚੇ, ਜਿਹੜਾ ਵੀ ਕੋਈ ਸਾਡੀ ਇਹੀ ਰਕਮਾਂ ਪਾਉਂਦੇ ਹਾਂ ਉਧਾਰ, ਸਾਡਾ ਸਾਰਾ ਕਾਰੋਬਾਰ ਉਧਾਰ 'ਤੇ ਡਿਪੈਂਡ ਹੈ। ਕਿੰਨੀਆਂ ਰਕਮਾਂ ਸਾਡੀਆਂ ਮਰਦੀਆਂ। ਹਰ ਸਰਕਾਰੀ ਮੁਲਾਜ਼ਮ ਦੀਆਂ ਤਨਖਾਹਾਂ ਹਰ ਸਾਲ ਵੱਧਦੀਆਂ, ਪਰ ਸਾਡੀ ਆੜ੍ਹਤ ਉੱਥੇ ਦੀ ਉੱਥੇ ਹੀ ਹੈ। ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ, ਜਿੱਥੇ ਇੰਨਾ ਕੁਛ ਕੰਮ ਕਰ ਰਹੇ ਆ, ਇੰਨਾ ਪੰਜਾਬ ਦੇ ਵਿਕਾਸ ਲਈ ਜ਼ੋਰ ਲਾ ਰਹੇ ਆ, ਸਾਡੀ ਬੇਨਤੀ ਹੈ ਕਿ ਉਹ ਸਾਡੀ ਆੜ੍ਹਤ ਜਿਹੜੀ ਆ ਉਹ ਪੰਜ ਪਰਸੈਂਟ ਤੋਂ ਵਧਾ ਕੇ ਉਹਨੂੰ ਅੱਠ ਪਰਸੈਂਟ ਕੀਤਾ ਜਾਵੇ, ਤਾਂ ਜੋ ਅਸੀਂ ਵੀ ਆਪਣੇ ਕਾਰੋਬਾਰ ਨੂੰ ਸਮੂਥਲੀ ਚਲਾ ਸਕੀਏ ਅਤੇ ਆਪਣੇ ਬਾਲ ਬੱਚਿਆਂ ਦੀ ਰੋਜੀ ਰੋਟੀ ਕਮਾ ਸਕੀਏ।
ਤੇ ਹੁਣ ਅਸੀਂ ਗੱਲਬਾਤ ਕਰਾਂਗੇ ਸਬਜ਼ੀ ਮੰਡੀ ਦੇ ਪ੍ਰਧਾਨ ਸਰਦਾਰ ਗੁਰਸੇਵਕ ਸਿੰਘ ਨਾਲ, ਉਹ ਇਸ ਮਸਲੇ ਨੂੰ ਲੈ ਕੇ ਕੀ ਕਹਿਣਾ ਚਾਹਣਗੇ। ਹਾਂਜੀ।
ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਆਪਾਂ ਤੁਸੀਂ ਸਾਰੀ ਗੱਲ ਤੇ ਸੁਣ ਲਈ ਆ, ਸਾਡੇ ਜਨਰਲ ਸੈਕਟਰੀ ਅ, ਬਿੰਦਰਾ ਜੀ ਨੇ ਤੁਹਾਨੂੰ ਦੱਸਤਾ ਵੀ ਬੜੇ ਸਾਲਾਂ ਦੇ ਉੱਤੇ ਜਿਹੜੀ ਸਾਡੀ ਕਮਿਸ਼ਨ ਆ, ਇਹ ਪੰਜ ਪਰਸੈਂਟ ਹੀ ਆ ਜੀ। ਉਸ ਦੌਰਾਨ ਉੱਨੀ ਸੌ ਅਠਾਨਵੇਂ ਤੋਂ ਕਿੰਨੇ ਕਈ ਗੁਣਾ ਜ਼ਿਆਦਾ ਸਾਡੇ ਖਰਚੇ ਵੱਧ ਗਏ ਆ। ਜਿਹੜੇ ਮੁਲਾਜ਼ਮ ਉਹਨਾਂ ਦੀ ਗੱਲ ਪੰਜ ਪੰਜ ਸੱਤ ਹਜ਼ਾਰ ਦੇ ਵਿੱਚ ਹੁੰਦੇ ਸੀ, ਉਹ ਵੀਹ ਵੀਹ ਹਜ਼ਾਰ ਰੁਪਏ ਤਨਖਾਹ ਹੋ ਗਈ ਆ। ਸਾਡੀਆਂ ਅ, ਕਰਜ਼ਿਆਂ ਦੀਆਂ ਲਿਮਟਾਂ ਬਹੁਤ ਜ਼ਿਆਦਾ ਵੱਧ ਗਈਆਂ ਵਾ, ਦੁਕਾਨਾਂ ਦੇ ਰੇਟ, ਸਾਰੇ ਪਾਸੇ ਮਹਿੰਗਾਈ ਹੋਈ ਆ। ਸਿਰਫ ਸਾਡੀ ਆਮਦਨੀ ਦੇ ਵਿੱਚ ਕੋਈ ਵਾਧਾ ਨਹੀਂ ਹੋਇਆ। ਅਸੀਂ ਸਰਕਾਰ ਨੂੰ ਦਰਖਾਸਤ ਕਰਦੇ ਹਾਂ ਕਿ ਸਾਡੀ ਜਿਹੜੀ ਆਮਦਨ ਹੈ ਉਹਨੂੰ ਵਧਾ ਕੇ ਜਾਂ ਦੋ ਪਰਸੈਂਟ ਸਾਡੀ ਜਿਹੜੀ ਪੰਜ ਤੋਂ ਸੱਤ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ।
ਇਹ ਸਨ ਸਬਜ਼ੀ ਮੰਡੀ ਦੇ ਪ੍ਰਧਾਨ ਸਰਦਾਰ ਗੁਰਸੇਵਕ ਸਿੰਘ, ਜਿਨ੍ਹਾਂ ਨੇ ਕਿਹਾ ਕਿ ਆੜ੍ਹਤੀ ਭਰਾਵਾਂ ਨੂੰ ਇੱਥੇ ਸਬਜ਼ੀ ਮੰਡੀ ਦੇ ਵਿੱਚ ਬੜੇ ਪੁਰਾਣੇ ਸਮੇਂ ਤੋਂ ਜਿਹੜੀ ਕਮਿਸ਼ਨ ਮਿਲ ਰਹੀ ਹੈ, ਉਹ ਨਾ ਕਾਫੀ ਹੈ, ਕਿਉਂਕਿ ਅੱਜ ਕੱਲ੍ਹ ਇੱਥੇ ਬਹੁਤ ਜ਼ਿਆਦਾ ਖਰਚੇ ਵੱਧ ਚੁੱਕੇ ਹਨ, ਲਿਮਟਾਂ ਵੀ ਵੱਧ ਚੁੱਕੀਆਂ ਹਨ ਅਤੇ ਜਿਹੜੇ ਇਹਨਾਂ ਦੀ ਲੇਬਰ ਹੈ, ਉਹਨਾਂ ਦਾ ਵੀ ਉਹਨਾਂ ਦੀ ਤਨਖਾਹ ਵੀ ਤਿੰਨ ਚਾਰ ਗੁਣਾ ਵੱਧ ਚੁੱਕੀ ਹੈ। ਇਸ ਕਰਕੇ ਇਹਨਾਂ ਨੇ ਸਰਕਾਰ ਕੋਲੋਂ ਮੰਗ ਕੀਤੀ ਹੈ, ਅਪੀਲ ਕੀਤੀ ਹੈ ਕਿ ਇਹਨਾਂ ਦੀ ਕਮਿਸ਼ਨ ਵਧਾਈ ਜਾਵੇ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ, ਅੰਮ੍ਰਿਤਸਰ।